ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਦੱਸੋ ਕਿੱਥੇ ਆ ਮਜ਼ਦੂਰ? ਮਜ਼ਦੂਰ ਨੂੰ ਤਾਂ ਕੁਛ ਦਿੱਤੇ ਨਹੀਂ। ਪੰਜ ਹਜ਼ਾਰ ਨੂੰ ਟਰਾਲੀ ਨਹੀਂ ਦਿੱਤੀ ਤੂੜੀ ਦੀ, ਪੱਚੀ ਸੌ ਨੂੰ ਕਣਕ ਨਹੀਂ ਦਿੱਤੀ। ਜਦੋਂ ਚੌਲਾਂ ਦੀ ਆ ਗਈ ਲਵਾਈ, ਜਿਹਨੇ ਤਿੰਨ ਹਜ਼ਾਰ ਤੋਂ ਵੱਧ ਦਿੱਤਾ ਜੀ, ਪਿੰਡਾਂ 'ਚ ਅਨਾਊਂਸਮੈਂਟਾਂ ਕਰਤੀਆਂ। ਦੇਖ ਕਰਤੂਤਾਂ ਇਹਨਾਂ ਦੀਆਂ। ਉਹਨੂੰ ਪੰਜ ਵੀਹ ਹਜ਼ਾਰ ਜੁਰਮਾਨਾ ਹੋਊ, ਫਿਰ ਤਾਂ ਤੁਹਾਡਾ ਰਾਜ ਹੋ ਗਿਆ। ਕੱਲਾ ਕਿਸਾਨ ਹੀ ਮਰਦਾ, ਹੋਰ ਤਾਂ ਕੋਈ ਮਰਦਾ ਹੀ ਨਹੀਂਗਾ। ਕਿੰਨੀਆਂ ਕੌਮਾਂ ਨੇ ਇਹ 'ਚ? ਕਿਸਾਨ ਵੀ ਪੰਜਾਹ ਸੱਠ ਪਰਸੈਂਟ ਨੇ ਜਿਹੜੇ ਦਿਹਾੜੀਦਾਰ ਨੇ। ਕਿਸਾਨ ਕਿਸਾਨ ਤੋਂ ਲਾਲਾ ਜੱਟ ਕੀ ਝੌਰ ਛੀਂਬਾ ਨਾਈ ਮਜ਼੍ਹਬੀ ਸਿੰਘ ਚਮਿਆਰ ਭੰਗੀ, ਕਿੰਨੀਆਂ ਕੌਮਾਂ ਨੇ? ਉਹ ਤਾਂ ਕੋਈ ਫਾਹਾ ਨਹੀਂ ਲੈਂਦਾ ਦਿਹਾੜੀ ਕਰਕੇ। ਦਸ ਕਿੱਲਿਆਂ ਨਾਲ ਕਿਉਂ ਮਰਦਾ ਵੀ? ਦਾ ਕਾਰਨ ਇਹਦਾ ਪਤਾ ਕੀ ਆ? ਵਧੀਆ ਤਾਂ ਅਸੀਂ ਐਸ਼ ਕਰਨੀ ਆ, ਗੱਡੀ ਸਾਡੇ ਥੱਲੇ ਆ, ਚੰਗਾ ਹੱਥ ਨੇ ਪਿੰਗ ਛੱਗ ਲਾਉਣਾ, ਚੰਗੀ ਫੀਮ ਭੁੱਕੀ ਖਾਣੀ ਆ, ਕੰਮ ਅਸੀਂ ਡੱਕਾ ਤੋੜਨਾ ਨਹੀਂ। ਜੇ ਘਰੇ ਗਿਆ ਨੂੰ ਮੁੰਡਾ ਕਮਾਰਾਂਗਾ, ਉਹਦੇ ਮਾਂ ਪਿਓ ਨੇ ਕਹਤਾ ਵੀ ਤੂੰ ਪੁੱਤਾ ਕੰਮ ਕਰ ਓਏ, ਉਹਨੇ ਫਾਹਾ ਲੈ ਲੈਣਾ। ਜੇ ਵਿਆਹਿਆ ਵਰਿਆਗਾ, ਉਹਦੇ ਪਰਿਵਾਰ ਨੇ ਕਹਤਾ ਵੀ ਭਾਈ ਇਹ ਬੱਚੇ ਨੇ, ਕੱਲ੍ਹ ਨੂੰ ਆਪਾਂ ਕੀ ਕਰਾਂਗੇ? ਉਹਨੂੰ ਪਤਾ ਕੀ ਕਹਿੰਦੇ ਨੇ? ਭੈਣ ਚੋਦ ਕੁੱਤੀ, ਤੂੰ ਕੌਣ ਆ ਮੈਨੂੰ ਕਹਿਣ ਵਾਲੀ? ਜੇ ਉਹ ਗਰਮ ਹੋ ਜਾਂਦੀ ਆ, ਫਿਰ ਸਪਰੇਅ ਪੀ ਲੈਂਦੇ ਨੇ। ਮਗਰੋਂ ਇਹਨਾਂ ਦਾ ਕਾਰਨ ਉਹਦੇ ਸਿਰ ਕਰਜ਼ਾ ਸੀ, ਕਰਜ਼ਾ ਨਾ ਚੜਾਓ, ਘੱਟ ਖਾ ਲੋ, ਉਹ ਜਿੰਨੀ ਕੁ ਮਿਹਨਤ ਆ ਉਨਾ ਕੁ ਕਰਕੇ ਖਾ ਲੋ। ਉਹ ਮੈਂ ਕਿੱਲੇ ਵਾਲਾ ਗੁਜ਼ਾਰਾ ਕਰਦਾ, ਉਹ ਮੈਥੋਂ ਥੱਲੇ ਬਹੁਤ ਵੱਡੇ ਨੇ। ਜ਼ਿੰਦਗੀ ਐਸੀ ਕੱਢਦੇ ਆ, ਵਧੀਆ ਨਜ਼ਾਰੇ ਲੈਂਦੇ ਆ ਯਾਰ। ਕੋਈ ਨਾਲੇ ਪਊਆ ਵੀ ਲਾਉਂਦੇ ਆ, ਇਹ ਨਹੀਂ ਗੱਲ ਵੀ ਲਾਉਂਦੇ ਨਹੀਂ। ਉਹ ਮੇਰੇ ਵੀਰੋ, ਉਹਦੇ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਜਿੱਦੇ ਧਰਨਾ ਚੱਕਿਆ ਸੀ ਉਦੋਂ ਫਿਰ ਇਹ ਤੁਸੀਂ ਮਨਜ਼ੂਰ ਨਾ ਮਨਜ਼ੂਰ ਕਿਉਂ ਨਾ ਕਰਾਏ ਬਿੱਲ? ਕਿਉਂ ਨਾ ਲਖੀਮਪੁਰ ਦਾ ਤੁਸੀਂ ਪੰਗਾ ਖਤਮ ਕੀਤਾ? ਅੱਜ ਲਖੀਮਪੁਰ ਤਾਂ ਯੂਪੀ 'ਚ ਆ, ਟ੍ਰੇਨਾਂ ਤੁਸੀਂ ਪੰਜਾਬ ਦੀਆਂ ਬੰਦ ਕਰਦੇ ਹੋ। ਉਹ ਵਾਹ ਉਹ ਬਾਈ ਤੁਹਾਡੇ ਗਿਆ ਮੈਂ ਵੀ ਇਹਨਾਂ ਦੇ ਨਾਲ, ਫੰਡ ਵੀ ਦਿੰਦਾ ਰਿਹਾ, ਨਾਲ ਵੀ ਤੁਰਦੇ ਰਹੇ, ਪਰ ਇਹਨਾਂ ਦੀਆਂ ਕਰਤੂਤਾਂ ਦੇਖ ਕੇ ਬਾਈ ਜੀ ਮੈਂ ਤਾਂ ਹੱਥ ਖੜੇ ਕਰ ਗਿਆ। ਉਹ ਇਹ ਤਾਂ ਪੈਸੇ ਬਣਾਉਂਦੇ ਨੇ ਉੱਥੇ ਜਾ ਕੇ, ਇਹ ਕੋਈ ਮਤਲਬ ਨਹੀਂ ਇਹਨਾਂ ਨੂੰ, ਸਾਡੇ ਨਾਲ ਇਹ ਪੈਸੇ ਬਣਾਉਂਦੇ ਨੇ। ਮੈਂ ਹੁਣ ਸ਼ਰੇਆਮ ਕਹੂੰਗਾ, ਬੰਦਾ ਮਰਦਾ ਮੋਟਰਸਾਈਕਲ ਤੋਂ ਡਿੱਗ ਕੇ ਖੇੜੀ ਦੇ ਵਿੱਚ। ਮੈਂ ਅੱਗੇ ਵੀ ਜ਼ਿਕਰ ਕੀਤਾ, ਅੱਗੇ ਮੈਂ ਨੌ ਨਹੀਂ ਸੀ, ਹੁਣ ਮੈਂ ਬੰਦੇ ਦਾ ਸਾਰਾ ਕੁਝ ਹੀ ਐਡਰੈਸ ਹੀ ਦੇ ਦੂੰ। ਬੰਦਾ ਵਜਨ ਦਾ ਬੋਝਦੇ ਸੀ, ਮੋਟਰਸਾਈਕਲ ਤੋਂ ਡਿੱਗ ਕੇ ਮੌਤ ਹੋਇਆ, ਪਿਕਅਪ ਚ ਪਾ ਕੇ ਰਾਤ ਨੂੰ ਦਿੱਲੀ ਲੈ ਗਏ। ਤੜਕੇ ਨੂੰ ਕਹਿੰਦੇ ਕਿਸਾਨ ਸ਼ਹੀਦ ਹੋ ਗਿਆ ਜੀ, ਚਾਲੀ ਲੱਖ ਰੁਪਈਆ ਦਿਓ, ਇੱਕ ਬੰਦੇ ਨੌਕਰੀ ਦਿਓ। ਮੈਂ ਸਾਰਾ ਕੁਝ ਦੇਖ ਕੇ ਬਾਈ ਜੀ ਫੇਰ ਪਾਸੇ ਰਿਹਾ ਮੈਂ, ਯਾਰ ਇਹ ਤਾਂ ਅੰਧਾ ਕਾਨੂੰਨ ਆ ਇੱਥੇ ਤਾਂ। ਆਪਾਂ ਮੈਂ ਜੇ ਉੱਥੇ ਬੋਲਦਾ ਸੀ, ਵੀਡੀਓ ਬਣਾਉਂਦਾ ਸੀ, ਮੈਨੂੰ ਪਤਾ ਮੈਂ ਕਿਹਾ ਕੁੱਟਣਗੇ ਮੈਨੂੰ ਇਹ, ਇਹਨਾਂ ਦਾ ਇਹ ਨਹੀਂ ਪਤਾ ਮਾਰ ਹੀ ਦੇਣ, ਇੱਥੇ ਕਿਹਨੇ ਪੁੱਛਣਾ। ਆਪਾਂ ਚੁੱਪ ਕਰੇ, ਆਪਦਾ ਟ੍ਰੇਨ ਚੜੇ ਤੁਰੇ। ਹੁਣ ਮੈਂ ਆਪਦੇ ਸਟੈਂਡ ਤੇ, ਹੁਣ ਮੈਨੂੰ ਕੋਈ ਡਰ ਨਹੀਂ। ਹੁਣ ਜੇ ਮਾਰ ਵੀ ਦੇਣਗੇ ਜਾਂ ਉਗਰਾਹਾਂ ਗੁਹਾਂ ਲਿਖੋ ਵਾਲਾ ਜਿਹੜਾ ਮਰਜ਼ੀ ਆ ਜੇ, ਹੁਣ ਮੈਨੂੰ ਕੋਈ ਪਰਵਾਹ ਨਹੀਂ। ਹੁਣ ਮੇਰੇ ਪਰਿਵਾਰ ਨੂੰ ਪਤਾਗਾ ਵੀ ਇਹ ਐਂ ਚੱਲਦਾ ਸੀ, ਪੱਤਰਕਾਰਾਂ ਨੂੰ ਪਤਾ, ਸੋਸ਼ਲ ਮੀਡੀਆ ਨੂੰ ਪਤਾ, ਮੀਡੀਆ 'ਚ ਚੈਨਲਾਂ ਤੇ ਗੱਲ ਅੱਜ ਕੋਈ ਮਾਰਦੇ ਮਾਰ ਦੇਣ, ਹੁਣ ਮੈਨੂੰ ਕੋਈ ਪਰਵਾਹ ਨਹੀਂ ਇਹਨਾਂ ਦੀ। ਹੁਣ ਉੱਥੇ ਦਿੱਲੀ 'ਚ ਮੈਨੂੰ ਪੁੱਛਣਾ ਨਹੀਂ ਸੀ ਕਿਸੇ ਨੇ, ਇਹਨਾਂ ਦਾ ਇਹ ਨਹੀਂ ਪਤਾ ਕਿਸੇ ਗੰਦੇ ਨਾਲੇ 'ਚ ਛੱਡ ਦਿੰਦੇ। ਇਹ ਕੋਈ ਸਾਡੀ ਖਾਤਰ ਨਹੀਂ ਕਿਸਾਨੀ ਤੁਰੀ। ਫੇਰ ਇਹ ਕਹਿੰਦੇ ਆ ਜੀ ਅਸੀਂ ਇੰਡਸਟਰੀ ਨਹੀਂ ਲੱਗਣ ਦੇਣੀ। ਕਿਉਂ ਨਹੀਂ ਵੀ ਲੱਗਣ ਦੇਣੀ? ਸਾਨੂੰ ਰੁਜ਼ਗਾਰ ਕਿੱਥੋਂ ਮਿਲੂ? ਜੇ ਤਾਂ ਕੋਈ ਰੋਡ ਨਿਕਲਦਾ ਸੀ ਉਹ ਨਹੀਂ ਲੰਘਣ ਦੇਣਾ, ਪੁਲ ਬਣਦਾ ਉਹ ਨਹੀਂ ਬਣਨ ਦੇਣਾ, ਕੋਈ ਫੈਕਟਰੀ ਲੱਗਦੀ ਆ ਉਹ ਨਹੀਂ ਲੱਗਣ ਦੇਣੀ।
ਸਰਕਾਰ ਦੇ ਦਾਲੇ ਸਾਨੂੰ ਕੰਮ ਦੇ, ਸਰਕਾਰ ਕੰਮ ਕਿੱਥੋਂ ਦੇਊ ਵੀ? ਉਹ ਸਾਡੇ ਇੰਡਸਟਰੀਆਂ ਲੱਗਣ ਦਿਓ, ਜਿਹੜੀ ਗੱਲ ਕਰਨ ਵਾਲੀ ਆ ਉਹ ਕਰੋ ਉਹਦੇ ਨਾਲ ਬਹਿ ਕੇ। ਸਾਡੇ ਵੀਰ ਦੁਸ਼ਮਣ ਨਹੀਂ, ਚਾਹੇ ਕੋਈ ਹਿੰਦੂ, ਮੁਸਲਮਾਨ, ਸਿੱਖ, ਕੋਈ, ਅਸੀਂ ਕਾਂ ਸਟੇਟ ਬਾਈ ਸਟੇਟ ਕੰਮ ਦੇਵੇ। ਇੱਥੇ ਸਾਡੇ ਇੰਡਸਟਰੀਆਂ ਲੱਗਣ, ਲਿਖ ਕੇ ਲਓ ਮੋਦੀ ਸਾਹਿਬ ਤੋਂ ਵੀ ਲਾਹ ਫੈਕਟਰੀਆਂ ਜਾਇਦਾਦਾਂ ਦਿੰਨੇ ਹਾਂ ਅਸੀਂ। ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਪਹਿਲ ਹੋਊਗੀ। ਜੇ ਲੋੜ ਪਊ ਸਾਨੂੰ ਲੇਬਰ ਦੀ ਤਾਂ ਸਾਡੇ ਥਰੂ ਆਉਣੀ ਚਾਹੀਦੀ ਆ। ਇਹ ਨਹੀਂ ਗੱਲ ਸਾਡਾ ਇੱਕ ਹੋਵੇ, ਨੜਿਨਵੇਂ ਬਾਹਰਲੇ ਹੋਣ, ਉਹ ਤਾਂ ਗੱਲ ਨਹੀਂ ਕਰਨੀ। ਕਰਦੇ ਨੇ। ਆਹ ਟਰਾਈਡੈਂਟ ਲੱਗੀ, ਕੈਪਟਨ ਮੁੱਖ ਮੰਤਰੀ ਫੇਰ ਕੀ ਖੱਟ ਲਿਆ? ਉਹ ਖੂੰਜੇ ਲਾਤੇ ਲੋਕ ਵਿਚਾਰੇ ਜਿਹੜੇ ਮਰ ਗਏ, ਇਹਨਾਂ ਦੇ ਮਗਰ ਲੱਗ ਗਏ। ਜਿਹੜੇ ਪੈਸੇ ਚੱਕ ਕੇ ਉਹ ਵਧੀਆ ਰਹਿ ਗਏ। ਆਹ ਟਰਾਈਡੈਂਟ ਦੇ ਵਿੱਚ ਇੱਕ ਵਾਰੀ ਵਲਟੋਹਾ ਝੂਠ ਬੋਲਦਾ ਦੇਖਿਆ ਇੱਥੇ ਦਾੜ੍ਹੀ ਰੱਖ ਕੇ ਯਾਰ? ਆਹ ਟਰਾਈਡੈਂਟ ਦਾ ਬਿਆਨ ਸੀ। ਵਲਟੋਹਾ ਸਾਹਿਬ ਨੂੰ ਮੇਰੇ ਇੱਕ ਚੀਚੀਆਂ ਉੱਠਣ, ਚਰਚਾ ਦੇ ਵਿੱਚ ਗੱਲ ਚੱਲੇ ਵੀ ਤੂੰ ਆ ਤਾਂ ਸਹੀ, ਮੇਰਾ ਪਿੰਡ, ਮੇਰਾ ਇਲਾਕਾ ਯਾਰ। ਕਹਿੰਦਾ ਜੀ ਉੱਥੇ ਤਾਂ ਗੋਲੀਆਂ ਚਲਾਈਆਂ ਕੈਪਟਨ ਸਾਹਿਬ ਨੇ, ਘੱਟੋ ਘੱਟ ਪੰਜ ਹਜ਼ਾਰ ਬੰਦਾ ਫੱਟੜ ਕਰਤਾ, ਮਾਰ ਪਤਾ ਨਹੀਂ ਕਿੰਨੇ ਕੁ ਦਿੱਤੇ। ਲਓ ਜੀ, ਇਹ ਵਲਟੋਹਾ ਸਾਹਿਬ ਦਾ ਬਿਆਨ ਆ ਜੀ ਮੀਡੀਆ 'ਚ, ਟੀਵੀ ਤੇ। ਟਰਾਈਡੈਂਟ ਕਿੱਦੇ ਮਾਰੇ ਨੇ ਵੀ ਕਿੱਥੇ ਗੋਲੀ ਚੱਲੀ ਆ? ਡਾਂਗ ਫਿਰੀ ਆ, ਮੈਂ ਮੰਨਦਾ ਡਾਂਗ, ਮੈਂ ਹੁਣ ਵੀ ਹੱਕ 'ਚ। ਮੈਂ ਤਾਂ ਭਗਵੰਤ ਮਾਨ ਨੂੰ ਕਹਿੰਦਾ ਅੱਜ ਡਾਂਗ ਫੇਰ ਲਾ ਮਿੱਤਰਾ, ਬਹੁਤ ਸੌਖਾ ਰਹੇਗਾ। ਜੇ ਤਿੰਨ ਸਾਲ ਖੜ ਗਿਆ, ਬੜੇ ਰਿਜ਼ਲਟ ਗਲਤ ਨਿਕਲਣਗੇ ਡਾਂਗ ਦੇ। ਮੈਂ ਤੈਨੂੰ ਦੱਸਤੀ ਗੱਲ। ਇਹ ਤਾਂ ਕਹਿੰਦੇ ਨਾ ਕਿਸਾਨ ਅਸੀਂ ਰੋਡ ਰੋਕ ਲਿਆ, ਸੱਤਰ ਪਰਸੈਂਟ ਕਿਸਾਨ ਨੇ। ਜੇ ਗਰੀਬ ਜਨਤਾ ਚੱਲ ਪਈ ਨਾ ਮੇਰੇ ਵਰਗੀ, ਇਹਨਾਂ ਤੋਂ ਰੁਕਣਾ ਨਹੀਂ, ਢਲੀਆਂ ਭਰ ਦਿਆਂਗੇ ਅਸੀਂ।